ਆ ਚੀਮੇ ਤੱਕ ਮੇਰਾ ਵੀਰ ਮੇਰੀ ਆ ਰਿਕਾਰਡਿੰਗ ਪਹੁੰਚਾਉਣੀ ਆ, ਬੜੀ ਮਿਹਰਬਾਨੀ ਹੋਏਗੀ ਤੁਹਾਡੀ। ਤੇਰੀ ਭੈਣ ਦੀ ਲੰਨ ਚੀਮਿਆ, ਤੂੰ ਕੀ ਗੰਦ ਪਾਇਆ ਹੋਇਆ ਸਾਲਿਆ ਮੇਰਿਆ? ਆ ਕਿਹੜੇ ਤੇਰੇ ਕੱਟੜ ਫੈਨ ਜਿਹੜੇ ਆ ਸਾਲਿਆ ਮੇਰਾ ਤੈਨੂੰ ਲਾਈਕ ਕਰਦੇ ਆ, ਇਹਨਾਂ ਨੂੰ ਇੱਧਰ ਜਰਾ ਕਿ ਮੇਰੇ ਸਾਹਮਣੇ ਲਿਆਈ ਤੇ ਤੂੰ ਹੀ ਆਈ, ਤੇਰੀ ਦਵਾਂਗਾ ਭੈਣ ਦੀ ਮੈਂ ਲੰਨ। ਆ ਤੇਰੀ ਕੋਈ ਸ਼ੇਅਰ ਕਰਨ ਵਾਲੀ ਹੁੰਦੀ ਆ ਵੀਡੀਓ ਜਿਹੜੀ ਗਾਂਹ ਪਹੁੰਚਾਈਏ? ਮੇਰਾ ਸਾਲਾ ਨਾ ਹੋਏ ਤੇ ਇੱਕ ਆ ਜਿਹੜਾ ਤੇਰਾ ਫਿਲਮ ਚ ਆਉਣ ਲੱਗਾ ਨਾ, ਤੇ ਜਿਹੜੇ ਤੈਨੂੰ ਲਿਆਉਣ ਲੱਗੇ ਮੇਰੇ ਸਾਲੇ, ਇਹਨਾਂ ਨੂੰ ਵੀ ਮੇਰਾ ਸਾਹਮਣੇ ਲਿਆਈ ਸਾਲਿਆ, ਆਉਂਦੇ ਫਲੋਪ ਹੋਈ ਨਹੀਂ ਤੇਰੀ ਫਿਲਮ। ਤੇਰੀ ਭੈਣ ਦੀ ਮਾਰਿਆ ਲੰਨ। ਆ ਚੀਮੇ ਤੱਕ ਪਹੁੰਚਾਇਆ ਮੇਰਾ ਵੀਰ ਆ ਗਾਂ, ਬੜੀ ਮਿਹਰਬਾਨੀ ਤੁਹਾਡੀ। ਜੇ ਮੈਂ ਇੰਨਾ ਸ਼ੌਂਕ ਆ ਚੀਮੇ ਨੂੰ ਗਾਉਣ ਦਾ, ਇਹਨੂੰ ਪਹਿਲਾਂ ਸਾਲੇ ਨੂੰ ਗਾਉਣਾ ਸਿਖਾਓ, ਇਹਨੂੰ ਫੇਰ ਗਾਂ ਸ਼ੇਅਰ ਕਰਿਓ। ਤੁਹਾਡੀ ਦਿੱਤਾ ਭੈਣ ਦੀ ਲੰਨ ਤੁਹਾਡੀ ਦੀ, ਤੁਸੀਂ ਪਿੱਛੇ ਹਲਾ ਸ਼ੇਰੀ ਦੇਣ ਡੇ ਜੇ ਇਹਨੂੰ ਕਾਰਟੂਨ ਨੂੰ। ਸਾਲਿਆ ਇਹਨੂੰ ਇੰਨਾ ਕਹੋ ਕਿ ਜੇ ਗਾਉਣ ਦਾ ਸ਼ੌਂਕ ਆ ਤੈਨੂੰ ਗਾਉਣਾ ਸਿੱਖ ਪਹਿਲਾਂ। ਤੁਹਾਡੀ ਭੈਣ ਦੀ ਮਾਰਿਆ ਲੰਨ ਤੁਹਾਡੀ ਦੀ, ਤੁਸੀਂ ਸਾਲਿਓ ਇਹਨੂੰ ਹਟਾਉਣ ਦੀ ਬਜਾਏ ਗਾਂ ਸਾਲਿਓ ਪੰਪ ਦੇਣ ਡੇ ਜੇ। ਤੁਹਾਡੀ ਮਾਰਿਆ ਭੈਣ ਨੂੰ ਲੁੱਲ ਤੁਹਾਡੀ ਨੂੰ, ਵੱਡੇ ਸਾਲੇ ਕੱਟੜ ਫੈਨ ਤੁਹਾਡੀ।
ਵੱਡੇ ਫੈਨ ਚੀਮੇ ਦੇ ਸਾਲੇ, ਫੁੱਦੀ ਦੇ ਨਾ ਆਉਣ ਤੇ।
ਤੇਰੇ ਗਾਣੇ ਦਾ ਚੀਮਿਆਂ ਨਾਲੇ ਕੋਈ ਟੱਪਾ ਹੁੰਦਾ ਵਾ? ਤੇਰੀ ਭੈਣ ਦੀ ਮਾਰਿਆ ਲੰਨ, ਕਦੇ ਬਾਂਹ ਖਿੱਚਣ ਦਾ ਵੀ ਨਾ ਗਾਣੇ ਦੀ, ਕਦੀ ਲੱਤ ਖਿੱਚਣ ਦਾ ਵੀ ਨਾ। ਸਾਲਿਆ ਜੇ ਗਾਉਣ ਦਾ ਸ਼ੌਂਕ ਆ ਪਹਿਲਾਂ ਲਿਖ ਲਿਆ ਕਰ, ਫੇਰ ਭੈਣ ਮੰਗਿਆ ਕਰ ਸਾਡੇ ਵੱਲ। ਭੈਣ ਦੀ ਲੰਨ ਤੇਰੀ।
ਫੁੱਦੀ ਦੇ ਆ ਬੋਲਦੇ ਬੋਲਦੇ ਨੂੰ ਚੇਤਾ ਭੁੱਲ ਜਾਂਦਾ ਕੀ ਬੋਲਣ ਡਿਆ ਮੈਂ।
ਆਹਾ
ਫੁੱਦੀ ਦਾ ਗਾਣੇ ਬੋਲਦਾ, ਤੇਰੇ ਤੋਂ ਵਧੀਆ ਤੇ ਸਾਲਿਆ ਕੁੱਤੇ ਰੋਂਦੇ ਨੇ ਫੁੱਦੀ ਦੇ ਆ।
ਤੇਰੀ ਭੈਣ ਦੀ ਮਾਰਿਆ ਲੰਨ, ਆਹ ਕੋ ਗਾਣਾ ਤੇਰਾ? ਤੈਨੂੰ ਪਟਣਾ ਕੁੰਡੀਆਂ ਮੁਸਾ ਵਾਲਿਆ ਲੰਮੀ ਗੁੱਤ ਰੱਖ, ਤੇਰੀ ਭੈਣ ਦੀ ਫੁੱਦੀ ਮਾਰੀ ਤੇਰੀ ਦੀ।
ਅੱਤ ਬੁਲਟਾਂ ਦੇ ਮਗਰ ਸਰਦਾਰਨੀਆਂ ਜਾਈਦੀਆਂ, ਫੁੱਦੀ ਤੇਰੀ ਭੈਣ ਦੀ ਤੇਰੀ ਦੀ। ਇਹ ਸਾਲਿਆ ਗਾਣਾ ਆ ਗਿਆ ਨਾ, ਤੇਰੀ ਭੈਣ ਦੀ ਲੜ ਦੇਣਾ ਹੀ ਤੇਰੀ ਦੀ।
ਤੂੰ ਸਾਲਿਆ ਸਰਦਾਰਾਂ ਨੂੰ ਬਦਨਾਮ ਕਰਨ ਡਿਆ ਭੈਣ ਦਿਆ ਲੌੜਿਆ। ਤੇਰੀ ਭੈਣ ਦੇ ਚੜੇ, ਤੂੰ ਕਿਤੇ ਗਰੇਵਾਲ ਖਲੋਨਾ ਸਾਲਿਆ।
ਫੁੱਦੀ ਦਾ ਵੱਡਾ ਬੱਬੂ ਮਾਨ ਸਾਲਾ।
ਤੈਨੂੰ ਕਿਹਾ ਕਿੰਨੇ ਆ ਤੇਰੀ ਆਵਾਜ਼ ਬੜੀ ਸੋਹਣੀ ਆ? ਉਹ ਕਿਹਾ ਕਿੰਨੇ ਤੈਨੂੰ? ਉਹ ਪਹਿਲਾਂ ਸਾਨੂੰ ਦੱਸੀ ਕਿ ਮੈਨੂੰ ਫਲਾਣੇ ਬੰਦੇ ਨੇ ਕਿਹਾ ਵਾ ਕਿ ਬਹੁਤ ਸੋਹਣੀ ਆਵਾਜ਼ ਆ ਤੇਰੀ ਚੀਮਿਆ ਤੇ ਤੂੰ ਗਾਇਆ ਕਰ। ਤੈਨੂੰ ਇਹ ਪੰਪ ਕਿੰਨੇ ਦਿੱਤਾ ਗਾਉਣ ਦਾ? ਤੇਰੀ ਮਾਰਿਆ ਭੈਣ ਦੀ ਲੰਨ ਖੜਾ ਕਰਕੇ।
ਉਹ ਤੈਨੂੰ ਤੇਰੇ ਘਰ ਦੇ ਵੀ ਨੀ ਰੋਕਦੇ ਸਾਲਿਆ, ਜਲੂਸ ਕਢਾਇਆ ਆਪਣਾ ਫੁੱਦੀ ਦਿਆ।
ਭੈਣ ਦਾ ਲੌੜਿਆ, ਪੰਜਾਬੀਆਂ ਦੀ ਬੇਇੱਜ਼ਤੀ ਲਾ ਲਾ ਧੰਡੇ ਆ। ਜੇ ਕਿਤੇ ਆ ਗਾਣਾ ਹੀ ਬਾਹਰ ਕਿਸੇ ਨੂੰ ਸੁਣਾਈਆਂ ਤਾਂ ਤੇਰੀ ਭੈਣ ਦੀ ਲੰਨ ਛਿੱਤਰ ਨਾ ਮਾਰਨਗੇ ਸਾਨੂੰ ਲੋਕੀ। ਕਿਹੋ ਜਿਹੇ ਤੁਹਾਡੇ ਬੇਸੁਰੇ ਬੰਦੇ, ਭੈਣ ਦੀ ਲੰਨ ਤੇਰੀ ਦੀ ਮਾਰਿਆ।